ਪੰਜਾਬੀਆਂ ਦੇ ਸਿਰ ਤੇ ਅਕਸਰ ਇੱਕ ਮਿਹਣਾ ਆਉਂਦਾ ਹੈ ਕਿ ਪੰਜਾਬੀ ਜਿਉਂਦੇ ਜੀ ਬੰਦੇ ਦੀ ਕਦਰ ਨਹੀਂ ਕਰਦੇ ਤੇ ਮਰਨ ਤੋਂ ਬਾਅਦ ਉਹਦੇ ਮੇਲੇ ਲਾਏ ਜਾਂਦੇ ਨੇ, ਉਹਦੀਆਂ ਬਰਸੀਆਂ ਮਨਾਈਆਂ ਜਾਂਦੀਆਂ। ਤੇ ਇਹ ਗੱਲ ਦੇ ਵਿੱਚ ਸੱਚਾਈ ਕਿੰਨੀ ਕੁ ਹੈ? ਵਾਕਿਆ ਇਸ ਗੱਲ ਦੇ ਵਿੱਚ ਸੱਚਾਈ ਹੈ। ਕਿਉਂ? ਕਿਉਂਕਿ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਹੋਇਆ ਵੀ ਹੈ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਜਿਉਂਦੇ ਜਾਗਦਿਆਂ ਉਹ ਰੌਲਾ ਪਾਉਂਦੇ ਰਹੇ, ਪੁੱਛਿਆ ਨਹੀਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਮੰਨਿਆ ਗਿਆ ਕੌਮ ਦੇ ਹੀਰੋ। ਮੈਂ ਗੱਲ ਕਰ ਰਿਹਾ ਦੀਪ ਸਿੰਘ sidhu ਹੋਰਾਂ ਦੀ, ਜਾਂ ਫਿਰ ਭਾਈ ਜੋਗਾ ਸਿੰਘ ਖਾਲਿਸਤਾਨੀ, ਜਿਨ੍ਹਾਂ ਦੀ ਆਪਾਂ ਜਿਉਂਦੇ ਜੀ ਇੰਨੀ ਕਦਰ ਨਹੀਂ ਪਾਈ, ਪਰ ਬਾਅਦ ਸਾਨੂੰ ਪਤਾ ਲੱਗਿਆ ਕਿ ਹੋਇਆ ਕੀ, ਕਿਵੇਂ ਜੋ ਕੀਤਾ ਗਿਆ। ਅੱਜ ਭਾਈ Amritpal Singh ਨੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਜਿਉਂਦੇ ਜਾਗਦੇ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਸੋ ਅੱਜ ਉਹਨਾਂ ਦੀ ਭੁੱਖ ਹੜਤਾਲ ਰੱਖੀ ਹੋਈ ਹੈ। ਭੁੱਖ ਹੜਤਾਲ ਰੱਖਿਆਂ ਨੂੰ ਵੀ ਅੱਜ ਤਕਰੀਬਨ ਦਸ ਦਿਨ ਹੋ ਗਏ ਆ ਤੇ ਬਾਹਰ ਉਹਨਾਂ ਦੇ ਮਾਪਿਆਂ ਨੇ ਵੀ ਜਿਹੜੀ ਭੁੱਖ ਹੜਤਾਲ ਹੈ ਉਹ ਸ਼ੁਰੂ ਕਰ ਦਿੱਤੀ ਹੈ। ਪਰ ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬੀ ਜਿਹੜੇ ਨੇ ਉਹ ਜਦੋਂ ਕਿਸਾਨੀ ਦੀ ਐਮ ਐਸ ਪੀ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਜਾਂਦੇ ਨੇ, ਮਤਲਬ ਕਿ ਐਮ ਐਸ ਪੀ ਤਾਂ ਇੱਕ ਕਾਨੂੰਨ ਹੈ ਨਾ। ਪਰ ਦੂਜੇ ਪਾਸੇ ਜਦੋਂ ਆਪਾਂ ਗੱਲ ਕਰਦੇ ਇਹਨਾਂ ਸਿੰਘਾਂ ਦੀ, ਇਹ ਤਾਂ ਜਾਨਾਂ ਨੇ, ਇਹ ਤਾਂ ਮਨੁੱਖੀ ਜਾਨਾਂ ਨੇ, ਇਹ ਆਮ ਜਾਨਾਂ ਵੀ ਨਹੀਂ ਹੈ। ਇਹਨਾਂ ਨੇ ਤਾਂ ਤੁਹਾਡੇ ਪੰਜਾਬ ਵਾਸਤੇ ਬਹੁਤ ਕੁਝ ਕੀਤਾ ਤੇ ਜੋ ਕਰਨ ਜਾ ਰਹੇ ਸੀ, ਪੰਜਾਬੀਆਂ ਦੇ ਪੁੱਤ ਜਿਹੜੇ ਨੇ ਉਹ ਨਸ਼ੇ ਨਾਲ ਮਰ ਰਹੇ ਆ। ਤੇ ਸਭ ਤੋਂ ਵੱਡਾ ਕੰਮ ਹੀ ਜਿਹੜਾ ਭਾਈ Amritpal Singh ਨੇ ਸ਼ੁਰੂ ਕੀਤਾ ਸੀ ਕਿ ਨਸ਼ਾ ਛਡਾਉਣਾ ਹੈ, ਤੇ ਕਿੰਨੇ ਲੋਕਾਂ ਦਾ ਨਸ਼ਾ ਉਹਨਾਂ ਨੇ ਛਡਾ ਵੀ ਦਿੱਤਾ। ਸੋ ਐਮ ਐਸ ਪੀ ਇੱਕ ਕਾਨੂੰਨ ਵਾਸਤੇ ਆਪਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਸਕਦੇ ਹਾਂ, ਸ਼ੁਭਕਰਨ ਸਿੰਘ ਗੋਲੀ ਖਾ ਸਕਦਾ ਹੈ, ਪਰ ਅਸੀਂ ਇਹਨਾਂ ਸਿੰਘਾਂ ਵਾਸਤੇ ਬਾਹਰ ਕਿਉਂ ਨਹੀਂ ਆਉਂਦੇ? ਕੀ ਸਾਡੀ ਮਾਨਸਿਕਤਾ ਹੈ? ਜਦੋਂ ਭਾਈ Amritpal Singh, ਮੈਂ ਮਾਫ ਕਰਨਾ ਇਹ ਸ਼ਬਦ ਕਹਿ ਰਿਹਾ, ਪਰ ਕੀ ਕੋਈ ਅਣਸੁਖਾਵੀਂ ਘਟਨਾ ਜਿਸ ਦਿਨ ਵਾਪਰ ਜਾਂਦੀ ਹੈ ਇਹਨਾਂ ਸਿੰਘਾਂ ਦੇ ਨਾਲ, ਅਸੀਂ ਉਸ ਤੋਂ ਬਾਅਦ ਫਿਰ ਬਰਸੀਆਂ ਦੇ ਉੱਤੇ ਹੋ ਜਾਂਗੇ, ਫਿਰ ਮੇਲਿਆਂ ਦੇ ਉੱਤੇ ਹੋ ਜਾਂਗੇ, ਫਿਰ ਮੇਲਾ ਲਾਉਣ ਵਾਲੇ, ਬਰਸੀਆਂ ਮਨਾਉਣ ਵਾਲੇ ਦੋ ਗਰੁੱਪ ਹੋ ਜਾਣਗੇ। ਇੱਕ ਕਹਿਣਗੇ ਅਸੀਂ ਇਸ ਤਰੀਕੇ ਨਾਲ ਲਾਵਾਂਗੇ, ਅਸੀਂ ਵਾਰਸਾਂ ਉਹਨਾਂ ਦੇ, ਦੂਜੇ ਕਹਿਣਗੇ ਵੀ ਅਸੀਂ ਵਾਰਸਾਂ, ਅਸੀਂ ਇਸ ਤਰੀਕੇ ਨਾਲ ਮੇਲਾ ਲਾਵਾਂਗੇ। ਜਿਵੇਂ ਭਾਈ Deep Singh Sidhu ਬਾਰੇ ਹੋਇਆ, ਦੋ ਗਰੁੱਪ ਹੋ ਗਏ। ਸੋ ਅੱਜ ਭਾਈ Amritpal Singh ਜਿਉਂਦੇ ਜਾਗਦੇ ਨੇ, ਉਹਨਾਂ ਦੇ ਜਿਹੜੇ ਹੋਰ ਸਾਥੀ ਨੇ ਉਹ ਜਿਉਂਦੇ ਜਾਗਦੇ ਨੇ। ਕੀ ਅਸੀਂ ਉਹਨਾਂ ਦੇ ਵਾਸਤੇ ਇੱਕ ਹਾਅ ਦਾ ਨਾਅਰਾ ਨਹੀਂ ਮਾਰ ਸਕਦੇ? ਅਸੀਂ ਬਾਹਰ ਨਹੀਂ ਆ ਸਕਦੇ? ਮੈਂ ਮੈਂ ਕੋਈ ਵਾਇਲੈਂਸ ਨੂੰ ਕ੍ਰੀਏਟ ਕਰਨ ਨੂੰ ਨਹੀਂ ਕਹਿ ਰਿਹਾ, ਇੱਕ ਤਰੀਕੇ ਦੇ ਨਾਲ ਜਿਵੇਂ ਭਾਈ ਰਾਜੋਆਣਾ ਸਾਹਿਬ ਜਿਹੜੇ ਨੇ, ਜਿਨ੍ਹਾਂ ਦੀ ਜਿਨ੍ਹਾਂ ਨੂੰ ਫਾਂਸੀ ਲੱਗਣ ਲੱਗੀ ਸੀ ਵੀਹ ਸੌ ਬਾਰਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਪੰਜਾਬੀ, ਇੱਥੋਂ ਤੱਕ ਸਾਡੇ ਹਿੰਦੂ ਮੁਸਲਮਾਨ ਭਰਾ ਵੀ ਇਕੱਠੇ ਹੋ ਗਏ ਸੀ। ਸੋ ਉਸ ਵੇਲੇ ਐਡੀ ਵੱਡੀ ਆਪਾਂ ਲਹਿਰ ਬਣਾ ਦਿੱਤੀ ਕਿ ਸਰਕਾਰ ਨੂੰ ਉਹ ਫਾਂਸੀ ਰੱਦ ਕਰਨੀ ਪਈ। ਕੀ ਅੱਜ ਅਸੀਂ ਭਾਈ Amritpal Singh ਤੇ ਉਹਨਾਂ ਦੇ ਸਾਥੀਆਂ ਵਾਸਤੇ ਇਹ ਇਹ ਸਟੈਪ ਨਹੀਂ ਲੈ ਸਕਦੇ? ਕੀ ਸਾਨੂੰ ਉਹਨਾਂ ਦੇ ਬਜ਼ੁਰਗ ਮਾਪੇ ਜਿਨ੍ਹਾਂ ਨੇ ਆਪਣੇ ਪੁੱਤ ਜਿਹੜੇ ਨੇ ਉਹਨਾਂ ਨੂੰ ਕਹਿ ਦਿੱਤਾ ਵੀ ਤੁਰ ਪੋ ਕੌਮ ਵਾਸਤੇ, ਕੋਈ ਗੱਲ ਨਹੀਂ। ਸੋ ਅੱਜ ਪੰਜਾਬੀ ਜਿਹੜੇ ਨੇ, ਸਿੱਖ ਨੇ ਖਾਸ ਤੌਰ ਦੇ ਉੱਤੇ, ਕਿ ਉਹ ਨਹੀਂ ਤੁਰ ਸਕਦੇ? ਕਾਮਰੇਡ ਕਿਸਾਨੀ ਲੀਡਰਾਂ ਦੇ ਨਾਲ ਮੈਂ ਵਿਰੋਧ ਨਹੀਂ ਕਰਦਾ ਕਿਸਾਨੀ ਅੰਦੋਲਨ ਦਾ, ਸਾਡੀਆਂ ਮੇਰੀਆਂ ਹੋਰ ਵੀਡੀਓਜ਼ ਤੁਸੀਂ ਜਾ ਕੇ ਦੇਖੋ, ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਨਾਲ ਹਾਂ, ਪਹਿਲਾਂ ਵੀ ਨਾਲ ਸੀ ਤੇ ਹੁਣ ਵੀ ਨਾਲ ਹਾਂ। ਕਾਮਰੇਡ ਲੀਡਰਾਂ ਪਿੱਛੇ ਅਸੀਂ ਤੁਰ ਸਕਦੇ ਹਾਂ, ਪਰ ਜਿਹੜੇ ਪੰਥਕ ਗੱਲ ਕਰਨ ਵਾਲੇ ਨੌਜਵਾਨ ਨੇ, ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ ਸਿਸਟਮ ਦੀ, ਸੋ ਉਹਨਾਂ ਦੇ ਨਾਲ ਅਸੀਂ ਤੁਰਨ ਨੂੰ ਤਿਆਰ ਨਹੀਂ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਪੰਜਾਬੀਓ, ਭਾਈ Amritpal Singh ਵਰਗੇ, ਭਾਈ ਦੀਪ ਸਿੰਘ sidhu ਵਰਗੇ ਹੀਰੇ ਪੰਜਾਬੀਆਂ ਕੋਲ ਬਹੁਤ ਘੱਟ ਨੇ। ਇੰਨਾ ਇੰਟੈਲੈਕਚੁਅਲ ਲੈਵਲ, ਇੰਨੀ ਰੂਹਾਨੀਅਤ, ਇਸ ਤਰੀਕੇ ਦੇ ਲਾਜਵਾਬ ਕਰ ਦੇਣ ਵਾਲੇ ਅਗਲੇ ਨੂੰ, ਜਿਹੜਾ ਵੀ ਮਤਲਬ ਕਿ ਭਾਈ Amritpal Singh ਦਾ ਤੁਸੀਂ ਦੇਖਿਆ ਕਿ ਭਾਰਤੀ ਮੀਡੀਆ ਦਾ ਵੱਡੇ ਤੋਂ ਵੱਡਾ ਪੱਤਰਕਾਰ ਵੀ ਉਹਨਾਂ ਦੇ ਕੋਲ ਆ ਗਿਆ, ਪਰ ਉਹ ਸਾਰੇ ਜਿਹੜੇ ਨੇ ਉਹ ਮੂੰਹ 'ਚ ਘੁੰਗਣੀਆਂ ਪਾ ਕੇ ਬਹਿ ਗਏ। ਮਤਲਬ ਕਿਸੇ ਕੋਲ ਵੀ ਜਵਾਬ ਨਹੀਂ ਸੀ। ਹਰ ਇੱਕ ਗੱਲ ਦਾ ਜਵਾਬ ਭਾਈ Amritpal Singh ਕੋਲ ਤਾਂ ਸੀਗਾ। ਸੋ ਇੰਨੇ ਮਤਲਬ ਕਿ ਇੰਟੈਲੈਕਚੁਅਲ ਲੈਵਲ, ਇੰਨਾ ਹਾਜ਼ਰ ਜਵਾਬ ਜਿਹੜੇ ਸਾਡੇ ਕੋਲ ਜਿਹੜੇ ਯੋਧੇ ਨੇ, ਸੂਰਮੇ ਸਾਡੇ ਨੌਜਵਾਨਾਂ ਬਹੁਤ ਘੱਟ ਹੈ। ਪੰਜਾਬੀਆਂ ਕੋਲ, ਸਿੱਖਾਂ ਕੋਲ ਬਹੁਤ ਘੱਟ ਨੇ। ਜਬਲੀਆਂ ਮਾਰਨ ਵਾਲੇ ਬਹੁਤ ਨੇ, ਭਈ ਅਸੀਂ ਐਂ ਕਰਤਾ, ਅਸੀਂ ਉਹ ਕਰਤਾ, ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਚੀਜ਼ਾਂ ਕਰਨ ਵਾਲੇ ਨੇ। ਪਰ ਜਿਹੜੀ ਅਸਲ ਗੱਲ ਕਰਨ ਵਾਲੇ ਆ, ਜਿਹੜੀ ਜਿਹੜਾ ਤੀਰ ਨਿਸ਼ਾਨੇ ਤੇ ਮਾਰਨ ਵਾਲੇ ਲੋਕ ਨੇ, ਉਹ ਪੰਜਾਬੀਆਂ ਕੋਲ ਬਹੁਤ ਘੱਟ ਨੇ। ਤੇ ਪੰਜਾਬੀ ਅਕਸਰ ਹੀ ਖੁੰਝ ਜਾਂਦੇ ਆ ਇਹੋ ਜਿਹੇ ਹੀਰਿਆਂ ਦੇ ਕੋਲੋਂ। ਅਸੀਂ ਉਹ ਬਹੁਤ ਸਸਤੇ ਭਾਅ ਇਹ ਹੀਰੇ ਜਿਹੜੇ ਆ ਉਹ ਗਵਾ ਦਿੰਨੇ ਆ, ਵੇਚ ਦਿੰਨੇ ਆ, ਤੇ ਫਿਰ ਸਾਡੇ ਸਿਰਾਂ ਦੇ ਉੱਤੇ ਆ ਕੇ ਉਹ ਬਹਿ ਜਾਂਦੇ ਨੇ ਜਿਹੜੇ ਤੁਹਾਨੂੰ ਫਿਰ ਆਟਾ ਦਾਲ ਸਕੀਮ ਤੱਕ ਜਿਹੜੇ ਨੇ ਉਹ ਉਹ ਆਪਾਂ ਕਹਿ ਲਈਏ ਵੀ ਸੈਟੀਸਫਾਈ ਕਰਕੇ ਰੱਖ ਦਿੰਦੇ ਨੇ। ਅੱਜ ਮੈਂ ਦੇਖ ਰਿਹਾ ਸੀ ਇੱਕ ਵੀਡੀਓ ਤੇ ਇੱਕ ਬਜ਼ੁਰਗ ਜਿਹੜਾ ਹੈਗਾ, ਸਿੱਖ ਬਜ਼ੁਰਗ ਹੈ, ਉਹ ਇਹ ਸ਼ਿਕਵਾ ਕਰ ਰਿਹਾ ਸੀ, ਕੋਲ ਟਰੱਕ ਖੜਾ ਹੈ ਸਰਕਾਰ ਦਾ ਜਿਹੜਾ ਰਾਸ਼ਨ ਵੰਡਣ ਆਇਆ ਹੋਇਆ, ਤੇ ਉਹ ਬਜ਼ੁਰਗ ਜਿਹੜਾ ਉਹ ਇਹ ਸ਼ਿਕਵਾ ਕਰ ਰਿਹਾ ਸੀ ਕਿ ਆ ਜੀ ਐਤਕੀ ਸਾਨੂੰ ਰਾਸ਼ਨ ਜਿਹੜਾ ਉਹ ਘੱਟ ਕਿਲੋਆਂ ਦੇ ਵਿੱਚ ਦਿੱਤਾ ਗਿਆ। ਇੱਕ ਇੱਕ ਬਜ਼ੁਰਗ, ਅੰਨਾ ਬਜ਼ੁਰਗ ਸੀ ਜਿਹਦੀਆਂ ਅੱਖਾਂ ਨਹੀਂ ਸੀ ਕੰਮ ਕਰਦੀਆਂ, ਉਹ ਲਾਈਨ 'ਚ ਲੈ ਕੇ ਖੜਾ ਹੋਇਆ ਸੀਗਾ। ਸੋ ਅਸੀਂ ਸਾਰੇ ਜ਼ਿੰਮੇਵਾਰ ਹਾਂ ਇਸ ਤਰਾਸਦੀ ਦੇ ਕਿ ਜੋ ਪੰਜਾਬੀਆਂ ਦੇ ਨਾਲ ਅੱਜ ਵੀ ਹੋ ਰਿਹਾ, ਪਿਛਲੀਆਂ ਸਰਕਾਰਾਂ ਵੇਲੇ ਵੀ ਹੁੰਦਾ ਰਿਹਾ। ਅਸੀਂ ਜ਼ਿੰਮੇਵਾਰ ਹਾਂ। ਕਿਉਂ? ਕਿਉਂਕਿ ਅਸੀਂ ਆਪਣੇ ਹੀਰੇ ਨਹੀਂ ਪਛਾਣਦੇ ਜਿਹੜੇ ਸਾਡੀ ਅਸਲ ਗੱਲ ਕਰਦੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਵੇਲੇ ਬਾਰਾਂ ਬਾਰਾਂ ਡਾਲਰਾਂ ਦਾ ਇੱਕ ਸਾਡਾ ਰੁਪਈਆ ਸੀ, ਤੇ ਅੱਜ ਉਹ ਬਜ਼ੁਰਗ ਜਿਹੜੇ ਨੇ ਉਹ ਇੱਕ ਸ਼ਿਕਵਾ ਕਰ ਰਹੇ ਕਿ ਸਾਨੂੰ ਫ੍ਰੀ ਦਾ ਰਾਸ਼ਨ ਜਿਹੜਾ ਉਹ ਦਿੱਤਾ ਜਾਵੇ, ਘੱਟ ਦਿੱਤਾ ਗਿਆ, ਇੱਕ ਕਿਲੋ ਘੱਟ ਦਿਓ, ਵੱਧ ਦੇ ਦਿਓ। ਸੋ ਅੱਜ ਸਾਡੀ ਜਿਹੜੀ ਸਿਚੁਏਸ਼ਨ ਹੈ ਨਾ, ਉਹਦੇ ਲਈ ਅਸੀਂ ਆਪ ਜ਼ਿੰਮੇਵਾਰ ਹਾਂ। ਮਾਸਟਰ ਤਾਰਾ ਸਿੰਘ ਵਰਗੇ ਲੀਡਰ ਅਸੀਂ ਬਣਾ ਲਏ, ਬਲਦੇਵ ਸਿੰਘ ਵਰਗੇ ਲੀਡਰ ਅਸੀਂ ਬਣਾ ਲਏ, ਤੇ ਸੰਤ ਜਰਨੈਲ ਸਿੰਘ ਵਰਗੇ ਜਿਹੜੇ ਸਾਡੇ ਲੀਡਰ ਸੀ ਉਹ ਅਸੀਂ ਗਵਾ ਲਏ। ਤੇ ਜੇ ਅੱਜ ਵੀ ਕੋਈ ਨੌਜਵਾਨ ਕੋਸ਼ਿਸ਼ ਕਰਦਾ, ਕੋਈ ਅੱਗੇ ਆਉਂਦਾ ਤਾਂ ਅਸੀਂ ਉਹਦਾ ਸਾਥ ਨਹੀਂ ਦਿੰਦੇ, ਬਲਕਿ ਉਹਨੂੰ ਉਲਟਾ ਕਹਿੰਦੇ ਆ ਕਿ ਸਰਕਾਰਾਂ ਦਾ ਬੰਦਾ। ਤੇ ਸਰਕਾਰਾਂ ਤੁਹਾਡੇ ਨਾਲ ਕੀ ਕਰਦੀਆਂ? ਸਰਕਾਰਾਂ ਤੁਹਾਡੇ ਨਾਲ ਕੀ ਕਰਦੀਆਂ? ਅੱਜ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਮਾਣਯੋਗ bhagwant mann ਜੀ, ਉਹਨਾਂ ਨੇ ਪਿਛਲੇ ਦਿਨੀ ਕਿਹਾ ਸੀ, ਜਿਸ ਦਿਨ ਸ਼ੁਭਕਰਨ ਸਿੰਘ ਨੂੰ ਗੋਲੀ ਲੱਗੀ ਹੈ, ਕਿ ਅਸੀਂ ਮੁਕੱਦਮਾ ਦਰਜ ਕਰਾਂਗੇ ਤੇ ਉਸ ਤੋਂ ਬਾਅਦ ਪਰਿਵਾਰ ਨੂੰ ਇੱਕ ਕਰੋੜ ਦੀ ਰਾਸ਼ੀ ਜਿਹੜੀ ਉਹ ਦਿੱਤੀ ਜਾਊਗੀ। ਪਰਚਾ ਦਰਜ ਜ਼ਰੂਰ ਕੀਤਾ ਗਿਆ, ਪਰ ਅਣਪਛਾਤੀ ਪੁਲਿਸ ਦੇ ਉੱਤੇ, ਜਿਵੇਂ ਬਰਗਾੜੀ ਮੋਰਚੇ ਵੇਲੇ ਹੋਇਆ ਸੀ। ਸੋ ਉਹ ਕਦੀ ਵੀ ਨਹੀਂ ਲੱਭਦੀ ਹੁੰਦੀ।
ਮਤਲਬ ਖਾਨਾ ਪੂਰਤੀ ਹੈ, ਤੁਹਾਡੇ ਵੱਲੋਂ ਵੀ ਸੱਚੇ ਹੋ ਗਏ, ਉਧਰ ਵੀ ਸੱਚੇ ਹੋ ਗਏ, ਕਿਉਂਕਿ ਬੰਦਾ ਲੱਭਣਾ ਹੀ ਨਹੀਂ ਜਿਹੜਾ ਅਣਪਛਾਤਾ ਹੈ, ਅੱਜ ਤੱਕ ਨਹੀਂ ਲੱਭਾ। ਤੇ ਜਿਹੜੇ ਬਹਿਬਲ ਕਲਾਂ ਗੋਲੀ ਕਾਂਡ ਦੇ ਜਿਹੜੇ ਮੁੱਖ ਦੋਸ਼ੀ ਸੀ, ਉਹਨਾਂ ਨੂੰ ਪਿਛਲੇ ਦਿਨੀ ਦੁਬਾਰਾ ਡਿਊਟੀਆਂ ਤੇ ਲਾ ਦਿੱਤਾ ਗਿਆ। ਸੋ ਇਹ ਅਣਪਛਾਤੀ ਪੁਲਿਸ ਨਾ ਪਹਿਲਾਂ ਕਦੇ ਲੱਭੀ ਹੈ ਤੇ ਨਾ ਹੀ ਹੁਣ ਲੱਭਣੀ ਹੈ। ਚੁਰਾਸੀ ਤੋਂ ਬਾਅਦ ਕਿੰਨੇ ਮੁਕਾਬਲੇ ਹੋਏ, ਉਹਦੇ ਵਿੱਚ ਕਦੇ ਵੀ ਅਣਪਛਾਤੀ ਪੁਲਿਸ ਜਿਹੜੀ ਹੈ ਉਹ ਨਹੀਂ ਲੱਭੀ, ਨਾ ਹੀ ਅੱਜ ਲੱਭਣੀ ਹੈ। ਤੇ ਨਾ ਹੀ ਉਹ ਇੱਕ ਕਰੋੜ ਦੀ ਜਿਹੜੀ ਰਾਸ਼ੀ ਕਹਿ ਲਈਏ, ਜੋ ਪੈਸਾ ਮਦਦ ਦੇਣੀ ਸੀ, ਉਹ ਵੀ ਨਹੀਂ ਪਹੁੰਚਿਆ ਪਰਿਵਾਰ ਤੱਕ। ਸੋ ਉਸ ਤੋਂ ਬਾਅਦ ਮੈਂ bhagwant mann ਹੋਰਾਂ ਦੀ ਇੱਕ ਕਿਸੇ ਨੈਸ਼ਨਲ ਲੈਵਲ ਦੇ ਚੈਨਲ ਦੇ ਉੱਤੇ ਮੈਂ ਦੇਖ ਰਿਹਾ ਸੀ ਉਹਨਾਂ ਦੀ ਇੰਟਰਵਿਊ, ਜਿੱਥੇ ਅੱਗੇ ਲੋਕ ਬੈਠੇ ਹੋਏ ਆ ਤੇ bhagwant mann ਹੋਰਾਂ ਨੂੰ ਉਹਨਾਂ ਨੇ ਬੁਲਾਇਆ, ਹਾਲ ਚਾਲ ਪੁੱਛਿਆ, bhagwant mann ਜੀ ਆਪ ਕੈਸੇ ਹੈਂ, ਕਿਆ ਕਰ ਰਹੇ ਹੈਂ, ਕਿਆ ਅੱਜਕੱਲ ਚੱਲ ਰਹਾ ਹੈ। ਤਾਂ bhagwant mann ਜੀ ਅੱਗੋਂ ਕਹਿੰਦੇ ਆ ਕਿ ਬਸ ਮੇਰਾ ਇੱਕ ਸੁਪਨਾ ਹੈ ਕਿ punjab ਸਰਹੱਦੋਂ ਪਰ ਐਸੇ ਲੜਤਾ ਰਹੇ ਔਰ ਪੂਰੇ ਦੇਸ਼ ਕੋ ਅਨਾਜ ਬਾਂਟਤਾ ਰਹੇ। ਸੋ ਦੇਖੋ ਇਹ ਸੁਪਨੇ ਨੇ ਮਤਲਬ bhagwant mann ਹੋਰਾਂ ਦੇ ਕਿ ਸਰਹੱਦਾਂ ਦੇ ਉੱਤੇ ਵੀ ਪੰਜਾਬੀ ਮਰਦੇ ਰਹਿਣ ਤੇ ਜਿਹੜਾ ਨੌਕਰ ਬਣ ਕੇ ਪੂਰੀ ਸਟੇਟਾਂ ਨੂੰ ਖਵਾਉਂਦੇ ਰਹਿਣ, ਤੇ ਜਿਹੜੇ ਐਮਐਸਪੀ ਮੰਗਣ ਗਏ ਨੇ ਤੇ ਉਹਨਾਂ ਦੇ ਨਾਲੇ ਖੜਦੇ ਨਹੀਂ, ਉਹਨਾਂ ਦੀਆਂ ਜੇਸੀਬੀਆਂ, ਉਹਨਾਂ ਦੇ ਟਰੈਕਟਰ ਰਸਤਿਆਂ ਦੇ ਵਿੱਚ punjab ਦੀ ਪੁਲਿਸ ਵੀ ਰੋਕ ਦਿੰਦੀ ਆ। ਮਤਲਬ ਤੁਸੀਂ ਦੇਖੋ ਵੀ ਆਪਾਂ ਇਹ ਕਹਿੰਦੇ ਆ bhagwant mann ਹੋਰਾਂ ਦੀ ਜਿਹੜੀ ਸੋਚ ਹੈ, ਜੋ ਉਹ ਕਹਿ ਰਹੇ ਨੇ, ਤੁਸੀਂ ਸੁਣ ਸਕਦੇ ਹੋ, ਮੈਨੂੰ ਹੁਣ ਨਾਮ ਯਾਦ ਨਹੀਂ ਉਹ ਟੀਵੀ ਚੈਨਲ ਦਾ, ਅੱਜ ਕੱਲ੍ਹ ਦੀ ਉਹ ਇੰਟਰਵਿਊ ਆ, ਭਈ ਸਰਹੱਦੋਂ ਪਰ ਲੜਤਾ ਰਹੇ, ਪੂਰੇ ਦੇਸ਼ ਕੋ ਅੰਨ ਖਿਲਾਤਾ ਰਹੇ। ਸੋ ਮਤਲਬ punjab ਜਿਹੜਾ ਆਪ ਆਪਣੇ ਅੱਜ ਤਰਾਸਦੀ punjab ਚ ਇੰਨੀ ਹੈ ਕਿ ਪਾਣੀ ਮੁੱਕ ਚੁੱਕਿਆ, ਨਸ਼ੇ ਨਾਲ ਪੁੱਤ ਮਰ ਰਹੇ ਨੇ, ਪ੍ਰਵਾਸ ਹੋ ਰਿਹਾ ਸਰਹੱਦਾਂ ਦੇ ਉੱਤੇ। ਮੈਂ ਕਹਿੰਦਾ ਕਿ ਜੇ ਦਸ ਫੌਜੀ ਮਰਦੇ ਨੇ ਤਾਂ ਨੌ ਦੇ ਵਿੱਚੋਂ ਪੰਜਾਬੀ ਹੁੰਦੇ ਆ। ਸੋ ਮਤਲਬ punjab ਆਪਣਾ ਆਪ ਆਪਣੇ ਆਪ ਨੂੰ ਲਾਂਬੂ ਲਾ ਕੇ ਤੇ ਸਾਰੇ ਬਾਕੀਆਂ ਵਾਸਤੇ ਕੰਮ ਕਰਦਾ ਰਹੇ। ਕੀ ਕੋਈ punjab ਦਾ ਐਸਾ ਮੁੱਖ ਮੰਤਰੀ ਵੀ ਆਊਗਾ ਕਦੇ ਜਿਹੜਾ punjab ਦੀ ਗੱਲ ਕਰੇਗਾ ਕਿ ਅਸੀਂ ਇੰਨੇ ਪਰਸੈਂਟ ਕੁਰਬਾਨੀ ਕੀਤੀ ਹੈ ਤੇ ਸਾਡਾ ਮੁੱਲ ਦਿਓ ਬਈ, ਅਸੀਂ ਇੰਨਾ ਪਾਣੀ ਜਿਹੜਾ ਤੁਹਾਨੂੰ ਦਿੰਨੇ ਆ ਉਹਦਾ ਮੁੱਲ ਦਿਓ, ਸਾਡੇ ਪੁੱਤ ਨਸ਼ੇ ਤੇ ਮਰ ਰਹੇ ਨੇ, ਸਾਡੇ ਸਰਹੱਦਾਂ ਤੇ ਮਰ ਰਹੇ ਨੇ, ਸਾਡਾ ਪ੍ਰਵਾਸ ਹੋ ਰਿਹਾ। ਕਦੇ ਕੋਈ ਐਸਾ ਮੁੱਖ ਮੰਤਰੀ punjab ਨੂੰ ਮਿਲੇਗਾ ਜਿਹੜਾ punjab ਦੀ ਗੱਲ ਕਰੂਗਾ? ਇਹ ਸਵਾਲ ਹੈ। ਤੇ ਜਿਹੜੇ punjab ਦੀ ਗੱਲ ਕਰਨ ਵਾਸਤੇ ਕੋਈ ਨੌਜਵਾਨ ਬਾਹਰ ਉੱਠਦੇ ਨੇ, ਅੱਗੇ ਆਉਂਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿੰਦੇ ਨੇ ਤੇ ਫਿਰ ਲੋਕ ਵੀ ਜਿਹੜੇ ਉਹ ਪਤਾ ਨਹੀਂ ਮੂੰਹ 'ਚ ਘੁੰਗਣੀਆਂ ਪਾ ਕੇ ਬਹਿ ਜਾਂਦੇ ਆ। ਐਮਐਸਪੀ ਪਿੱਛੇ ਅਸੀਂ ਸ਼ੁਭਕਰਨ ਸਿੰਘ ਮਰਵਾ ਲੈਂਦੇ ਆ, ਨਵਰੀਤ ਸਿੰਘ ਮਰਵਾ ਲੈਂਦੇ ਆ, ਪਰ ਇਹ ਨੌਜਵਾਨਾਂ ਵਾਸਤੇ ਅਸੀਂ ਅੱਗੇ ਨਹੀਂ ਆਉਂਦੇ। Deep Singh Sidhu ਦੇ ਜਿਉਂਦੇ ਜੀ ਉਹਨੂੰ ਬੜਾ ਕੁਝ ਕਹਿੰਦੇ ਰਹੇ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨੂੰ ਅਖੀਰ ਤੱਕ ਕਿਹਾ ਜਾਣ ਲੱਗਾ, ਪਰ ਅਖੀਰ ਤੱਕ ਉਹਨੂੰ ਠੀਕ ਹੈ ਬਹੁਤ ਮੰਨਿਆ ਗਿਆ, ਬਹੁਤ ਉਹਦੀ ਜੋ ਉਹਦਾ ਬਣਦਾ ਸਤਿਕਾਰ ਸੀ ਉਹਨੂੰ ਦਿੱਤਾ ਵੀ ਗਿਆ। ਪਰ ਜਿਸ ਦਿਨ ਉਹ ਇਸ ਦੁਨੀਆ ਤੇ ਨਹੀਂ ਰਹਿੰਦਾ, ਲੱਖਾਂ ਦੇ ਹਿਸਾਬ ਦੇ ਨਾਲ ਅਸੀਂ ਉੱਥੇ ਇਕੱਠੇ ਹੋ ਗਏ, ਲੱਖਾਂ ਦੇ ਹਿਸਾਬ ਦੇ ਨਾਲ। ਸੋ ਮਤਲਬ ਜਿਉਂਦੇ ਜੀ ਆਪਾਂ ਕਦਰ ਨਹੀਂ ਪਾਉਂਦੇ, ਕੋਈ ਵੀ ਬੰਦਾ ਹੋਵੇ। ਇਹ ਇਹ ਪੰਜਾਬੀਆਂ ਦੀ ਖਾਸੀਅਤ ਹੈ ਜਾਂ ਫਿਰ ਭੈੜੀ ਗੱਲ ਹੈ, ਇਹ ਤੁਸੀਂ ਹੁਣ ਦੇਖ ਲਓ। ਸੋ ਇੱਕ ਕਾਨੂੰਨ ਦੇ ਵਿੱਚ ਰਹਿ ਕੇ, ਮੈਂ ਇਹ ਨਹੀਂ ਕਹਿੰਦਾ ਕਦੇ ਵੀ ਕਾਨੂੰਨ ਦੇ ਵਿੱਚੋਂ ਬਾਹਰ ਜਾਓ, ਕਿਉਂਕਿ ਤੁਸੀਂ ਜਿਸ ਦੇਸ਼ ਦੇ ਵਿੱਚ ਰਹਿ ਰਹੇ ਹੋ ਉਹ ਅਥਾਰਟੀ ਹੈ ਤੁਹਾਡੇ ਉੱਤੇ ਕੰਮ ਕਰਦੀ ਹੈ। ਸੋ ਕਿਸੇ ਤਰ੍ਹਾਂ ਦੀ ਵਾਇਲੈਂਸ ਕੀਤਿਆਂ ਬਗੈਰ ਸ਼ਾਂਤਮਈ ਤਰੀਕੇ ਦੇ ਨਾਲ ਤੁਸੀਂ ਲਹਿਰਾਂ ਖੜੀਆਂ ਕਰ ਸਕਦੇ ਹੋ। ਕਿਸਾਨ ਸੰਘਰਸ਼ ਵੇਲੇ ਤੁਸੀਂ ਕੀਤੀਆਂ। ਸੋ ਅੱਜ ਫੇਰ ਲੋੜ ਹੈ ਕਿ ਪੰਜਾਬ ਦੇ ਜਿਹੜੇ ਵਾਰਸ ਨੇ, ਪੰਜਾਬ ਦੇ ਉਹ ਨੌਜਵਾਨ, ਅਠਾਈਆਂ ਸਾਲਾਂ ਦਾ ਨੌਜਵਾਨ ਹੈ ਤੇ ਜਿਹਦੇ ਕੋਲ ਇੰਟੈਲੈਕਚੁਅਲ ਲੈਵਲ, ਜਿਹਦੇ ਕੋਲ ਜਾਣਕਾਰੀ ਦੁਨੀਆ ਭਰ ਦੀ ਇੰਨੀ ਕੁ ਹੈ ਭਈ ਮੈਨੂੰ ਲੱਗਦਾ ਵੀ ਰਜਿੰਦਰ ਸਿੰਘ ਦੀਪ ਵਰਗੇ ਜਿਹੜੇ ਆ ਉਹ ਸੱਤਰ ਅੱਸੀ ਬੰਦੇ ਤੁਸੀਂ ਇਕੱਠੇ ਕਰ ਲਓ, ਉਹ ਤਾਂ ਨਹੀਂ ਪੂਰਾ ਕਰ ਸਕਦੇ। ਆ ਰਾਜੇਵਾਲ ਵਰਗੇ ਇਕੱਠੇ ਕਰ ਲਓ, ਜਾਂ ਹੋਰ ਜਿਹੜਾ ਕਾਮਰੇਡ ਲਾਣਾ ਜਾਂ ਹੋਰ ਪੰਜਾਬ ਵਿਰੋਧੀ ਲਾਣਾ, ਇਹ ਭਾਵੇਂ ਗਰੁੱਪਾਂ ਦੇ ਵਿੱਚ ਆ ਜਾਣ ਤੇ ਇੱਕ ਪਾਸੇ ਭਾਈ Amritpal Singh ਨੂੰ ਬਿਠਾ ਲੈਣ, ਤਾਂ ਇਹ ਇਹ ਮੁਕਾਬਲਾ ਨਹੀਂ ਕਰ ਸਕਦੇ। ਸੋ ਇਹ ਸੜਦੇ ਵੀ ਤਾਂ ਹੀ ਨੇ। ਕਈ ਸਾਡੇ ਆਪਣੇ ਸਿੱਖ ਜਿਹੜੇ ਸਾਬਕਾ ਖਾੜਕੂ ਕਹਿ ਲਈਏ ਉਹ ਵੀ ਹੈਗੇ, ਉਹ ਵੀ ਜੈਲਸ ਹੁੰਦੇ ਆ, ਕੁੱਕੀ ਵਰਗੇ। ਉਹ ਉਸ ਤੋਂ ਬਾਅਦ ਹੋਰ ਨੇ, ਮੈਂ ਜਿਨ੍ਹਾਂ ਦੇ ਨਾਮ ਨਹੀਂ ਲੈਣੇ ਕਿਉਂਕਿ ਉਹਨਾਂ ਦੇ ਨਾਲ ਓਨਾ ਰੋਸਾ ਨਹੀਂ ਹੈ, ਹੈ ਜ਼ਰੂਰ ਹੈ ਪਰ ਓਨਾ ਰੋਸਾ ਨਹੀਂ ਹੈ ਜਿੰਨਾ ਆ ਕੁੱਕੀ ਵਰਗਿਆਂ ਦੇ ਨਾਲ, ਜਿਨ੍ਹਾਂ ਨੇ ਖੋਤਾ ਹੀ ਖੂਹ ਦੇ ਵਿੱਚ ਪਾ ਛੱਡਿਆ ਅੱਜ ਕੱਲ੍ਹ। ਸੋ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੈ ਕਿ ਆਪਾਂ ਕਿਉਂ ਨਹੀਂ ਇੱਕ ਤਰੀਕੇ ਦੇ ਨਾਲ ਆਪਾਂ ਆਪਣੇ ਲੋਕਾਂ ਦੇ ਲਈ ਖੜਦੇ, ਕਿਉਂ ਨਹੀਂ ਖੜਦੇ ਆਪਾਂ? ਇਹ ਸਵਾਲ ਹੈ ਸਾਰੇ ਪੰਜਾਬੀਆਂ ਵਾਸਤੇ। ਕਾਮਰੇਡ ਲੀਡਰਾਂ ਵਾਸਤੇ ਇਕੱਠੇ ਹੋਣਾ, ਐਮਐਸਪੀ ਪਿੱਛੇ ਮੁੰਡਾ ਮਰਵਾਉਣਾ ਠੀਕ ਹੈ, ਪਰ ਆਹ ਜਿਹੜੇ ਨੌਜਵਾਨ ਨੇ ਜਿਨ੍ਹਾਂ ਦੀਆਂ ਬਜ਼ੁਰਗ ਮਾਤਾਵਾਂ ਵੀ ਭੁੱਖ ਹੜਤਾਲ ਤੇ ਨੇ, ਉਹਨਾਂ ਲਈ ਅਸੀਂ ਅੱਗੇ ਨਹੀਂ ਆਉਂਦੇ। ਸੋ ਇਹ ਸੋਚਿਓ ਜ਼ਰੂਰ। ਬਹੁਤ ਧੰਨਵਾਦ।